ਮੈਂ ਮੰਗਲਦਾਸ, ਵਾਸੀ ਪਿੰਡ ਕੰਮਾ। ਮੇਰੀ ਬੇਟੀ ਗਗਨਦੀਪ ਕੌਰ ਤੇ ਗਗਨਦੀਪ ਕੌਰ ਨਵੀਪੁਰ ਵਿਆਹੀ ਹੋਈ ਸੀ ਤੇ ਜਵਾਈ ਦਾ ਨਾਮ ਰਮਨਦੀਪ। ਉਹਦੀ ਅੱਜ 11, 10:30, 11 ਵਜੇ ਦੇ ਵਿੱਚ ਡੈਥ ਹੋ ਗਈ ਆ। ਮੈਨੂੰ ਡਾਊਟ ਆ, ਮੇਰਾ ਡਾਊਟ ਕਲੀਅਰ ਕੀਤਾ ਜਾਵੇ ਪੋਸਟਮਾਰਟਮ ਕਰਕੇ ਤੇ ਉਹਦੇ ਇਨਸਾਫ ਦਿਵਾਇਆ ਜਾਵੇ।
ਮੈਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਡੀ ਬੇਟੀ ਦੀ ਮੈਰਿਜ ਨੂੰ ਕਿੰਨੀ ਦੇਰ ਹੋਈ ਹੈ?
1.5 ਸਾਲ ਹੋਇਆ ਜੀ।
ਅੱਛਾ।
ਮੈਰਿਜ ਬੜੀ ਧੂਮ-ਧਾਮ ਨਾਲ ਕਰੀ ਹੈ ਜੀ। ਵਧੀਆ।
ਕਿਵੇਂ ਹੋਈ ਹੈ ਮੌਤ?
ਮੌਤ ਪਤਾ ਹੀ ਨਹੀਂ ਇਹ।
ਇਹ ਅਟੈਕ ਦੱਸ ਰਹੇ ਨੇ ਜੀ।
ਇਹ ਤਾਂ ਕਹਿ ਰਿਹਾ ਅਟੈਕ ਹੋਇਆ ਜੀ। ਕਹਿੰਦੇ ਬਾਥਰੂਮ ਗਈ ਆ ਨਹਾਉਣ, ਉੱਥੇ ਗਿਰ ਗਈ ਆ ਤੇ ਅਟੈਕ ਹੋਇਆ।
ਪਰ ਸਾਨੂੰ ਸ਼ੱਕ ਆ ਜੀ।
ਬਸ ਪੋਸਟਮਾਰਟਮ ਕਰਕੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਪੁਲਿਸ ਨੂੰ ਦੱਸਿਆ ਤੁਸੀਂ?
ਪੁਲਿਸ ਨੂੰ ਸੂਚਿਤ ਕਰਤਾ ਜੀ।
ਪੁਲਿਸ ਨੂੰ ਸੂਚਿਤ ਕੀਤਾ ਗਿਆ।
ਸੁਬਾਹ ਸਾਨੂੰ ਇਨਫੋਰਮੇਸ਼ਨ ਆਈ ਸੀ ਸੋਲ ਹਸਪਤਾਲ ਤੋਂ ਵੀ ਲੜਕੀ ਗਗਨਦੀਪ ਕੌਰ, ਵਾਈਫ ਆਫ ਰਮਨਦੀਪ ਸਿੰਘ, ਪਿੰਡ ਨਬੀਪੁਰ, ਮ੍ਰਿਤਕ ਹਾਲਤ ਵਿੱਚ ਹਸਪਤਾਲ ਆਈ ਹੈ, ਜਿਸ ਸੰਬੰਧੀ ਅਸੀਂ ਪੜਤਾਲ ਕੀਤੀ ਗਈ। ਲੜਕੀ ਦੇ ਵਾਰਸਾਂ ਨੂੰ ਬੁਲਾਇਆ ਗਿਆ। ਲੜਕੀ ਦੇ ਪਿਤਾ ਮੰਗਲਦਾਸ ਜੀ ਖੜ੍ਹੇ ਨੇ ਤੇ ਬਿਆਨ ਵਗੈਰਾ ਲਿਖ ਕੇ ਫਿਲਹਾਲ 174 ਦੀ ਕਾਰਵਾਈ ਕਰ ਰਹੇ ਹਾਂ। ਉਸ ਤੋਂ ਬਾਅਦ ਜੈਸੀ ਸੂਰਤ ਹੋਊਗੀ, ਪੜਤਾਲ ਜਾਰੀ ਹੈ, ਪੋਸਟਮਾਰਟਮ ਕਰਵਾ ਰਹੇ ਹਾਂ, ਜੋ ਹਾਲਾਤ ਆਉਣਗੇ ਉਹ ਦੱਸੇ ਜਾਣਗੇ, ਉਸ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।